ਅੱਜ ਬੜਾ ਆਸਾਨੀ ਨਾਲ ਬਣਨ ਵਾਲਾ ਤੁਹਾਨੂੰ ਐਗ ਰੋਲ ਦੀ ਰੈਸਪੀ ਦੱਸਾਂਗੇ। ਆ ਅਸੀਂ ਆਟਾ ਗੁੰਨ ਲਿਆ, ਇਹਦੀਆਂ ਅਸੀਂ ਚਾਰ ਰੋਟੀਆਂ ਬਣਾਵਾਂਗੇ। ਤੇ ਇੱਧਰੋਂ ਆ ਪਿਆਜ਼ ਕੱਟ ਲਿਆ ਇਸ ਸ਼ਕਲ ਦੇ ਵਿੱਚ, ਸ਼ਿਮਲਾ ਮਿਰਚ ਤੇ ਆ ਧਨੀਆ ਥੋੜਾ ਵਿੱਚ ਇਹਦੇ ਗਾਰਲਿਕ ਵੀ ਪਾਵਾਂਗੇ। ਆ ਥੋੜ੍ਹਾ ਜਿਹਾ ਇਹ ਵੀ ਕੱਟ ਲਿਆ ਆਪਾਂ। ਇਹਦੇ ਵਿੱਚ ਇੱਕ ਟੇਬਲ ਸਪੂਨ ਆਪਾਂ ਤੇਲ ਪਾ ਲਿਆ। ਤੇਲ ਗਰਮ ਹੋ ਗਿਆ, ਹੁਣ ਇਹ 'ਚ ਆਪਾਂ ਜੀਰਾ ਪਾਵਾਂਗੇ ਅੱਧਾ ਚਮਚ। ਹੁਣ ਇਹਦੇ 'ਚ ਪਿਆਜ਼ ਜੋ ਆਪਾਂ ਚੌਪ ਕਰਕੇ ਰੱਖਿਆ ਸੀ, ਲਸਣ, ਪਿਆਜ਼, ਸ਼ਿਮਲਾ ਮਿਰਚ, ਜਾਂ ਉਹ ਮੀਡੀਅਮ ਰੱਖਣੀ ਹੈ। ਤੇ ਆਪਾਂ ਇਹਨੂੰ ਕਰੀਬ ਤਿੰਨ ਕੁ ਮਿੰਟ ਵਾਸਤੇ ਇੱਦਾਂ ਰੋਸਟ ਕਰਾਂਗੇ ਤਾਂ ਜੋ ਸਬਜ਼ੀਆਂ ਜਿਹੜੀਆਂ ਸੌਫਟ ਹੋ ਜਾਣ। ਹਾਂਜੀ, ਇਹਦੇ 'ਚ ਆਪਾਂ ਚਾਰ ਐਗ ਰੋਲ ਦਾ ਮਟੀਰੀਅਲ ਹੈ ਇਹ। ਇਹਦੇ 'ਚ ਆਪਾਂ ਅੱਧਾ ਚਮਚ ਲੂਣ, ਚੌਥਾ ਹਿੱਸਾ ਕਾਲੀ ਮਿਰਚ, ਅੱਧਾ ਚਮਚ ਜੀਰਾ ਤੇ ਧਨੀਆ ਪਾਊਡਰ ਤੇ ਅੱਧਾ ਚਮਚ ਮਿੱਠੀ ਸੌਂਫ ਪਾਊਡਰ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ। ਸਬਜ਼ੀਆਂ ਆਪਣੀਆਂ ਕਾਫੀ ਸੌਫਟ ਹੋ ਗਈਆਂ, ਤਿੰਨ ਮਿੰਟ ਬਾਅਦ ਇਸ ਤਰ੍ਹਾਂ ਦੀਆਂ ਬਣ ਗਈਆਂ। ਤੇ ਚਿੱਲੀ ਸੌਸ ਆ, ਅੱਧਾ ਚਮਚ ਆਪਾਂ ਇਹ ਪਾਵਾਂਗੇ। ਟੋਮੈਟੋ ਕੈਚਅਪ ਇਹਦੇ 'ਚ ਆਪਾਂ ਕਰੀਬ ਕਹਿ ਲਓ ਵੀ ਟੇਬਲ ਸਪੂਨ, ਤਿੰਨ ਟੇਬਲ ਸਪੂਨ ਪਾਵਾਂਗੇ ਇਹਦੇ। ਲਓ ਜੀ, ਫਿਲਿੰਗ ਦਾ ਮਟੀਰੀਅਲ ਆਪਣੇ ਕੋਲ ਹੋ ਗਿਆ ਤਿਆਰ।
ਹੁਣ ਆਪਾਂ ਰੋਟੀਆਂ ਵੇਲਦੇ ਹਾਂ। ਇੱਦਾਂ ਦਾ ਕਰਨਾ ਤੁਸੀਂ। ਦੇਖੋ, ਰੋਟੀ ਨੇ ਆਪਣਾ ਕਲਰ ਚੇਂਜ ਕਰ ਲਿਆ। ਹੁਣ ਆਪਾਂ ਦੂਸਰੀ ਸਾਈਡ ਇਹਦੀ ਕਰਾਂਗੇ ਇਸ ਤਰ੍ਹਾਂ। ਇਹ ਹੁਣ ਜਿਹੜਾ ਅੱਧਾ ਕੱਚਾ ਪਾਸਾ ਉਹ ਆ ਰਹਿ ਜਾਣਾ, ਦੂਸਰਾ ਪਾਸਾ ਆਪਣਾ ਰੜ ਜਾਣਾ। ਇਹ ਇਦਾਂ ਦਾ ਰਹੂਗਾ। ਆਹ ਪਾਸਾ ਰੜ ਗਿਆ, ਦੂਆ ਪਾਸਾ ਉੱਦਾਂ ਰੱਖਣਾ ਆਪਾਂ। ਅੱਧਾ ਚਮਚ ਤੇਲ ਪਾ ਲਿਆ। ਹੁਣ ਆਪਾਂ ਰੋਟੀ ਦਾ ਜਿਹੜਾ ਪਾਸਾ ਕੱਚਾ ਸੀ, ਹਾਫ ਰੋਸਟ ਸੀ, ਉਹਨੂੰ ਇਹਦੇ ਤੇ ਰੱਖ ਕੇ ਇੱਦਾਂ ਘੁਮਾ ਦੇਵਾਂਗੇ ਤਾਂ ਜੋ ਅੰਡਾ ਇਹਦੇ ਨਾਲ ਚਿਪਕ ਜਾਵੇ ਸਾਰਾ। ਹੁਣ ਇਹਨੂੰ ਥੋੜ੍ਹੀ ਹੀਟ ਲੱਗਣ ਦਿਓ, ਮੀਡੀਅਮ ਹੀਟ ਰੱਖਣੀ ਹੈ, ਜ਼ਿਆਦਾ ਗਰਮ ਨਾ ਹੋਵੇ। ਲਓ ਜੀ ਦੋਸਤੋ, ਬਸ ਇਹ ਇੱਕ ਮਿੰਟ 'ਚ ਹੀ ਤਕਰੀਬਨ ਤਿਆਰ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ। ਆ ਲਓ, ਹੁਣ ਇਹਦੀ ਫਿਲਿੰਗ ਕਰਾਂਗੇ। ਲਓ, ਇਸ ਤਰ੍ਹਾਂ ਰੱਖ ਕੇ ਆਹਿਸਤਾ ਆਹਿਸਤਾ ਰੋਲ ਕਰ ਦੇਣਾ ਇਹਨੂੰ। ਐਗ ਰੋਲ ਬਣ ਕੇ ਹੋ ਗਿਆ ਤਿਆਰ। ਹੁਣ ਉਹ ਗਰਮ ਗਰਮ ਬੱਚਿਆਂ ਨੂੰ ਸਰਵ ਕਰਦੇ ਹਾਂ ਅਤੇ ਵੀਕਐਂਡ ਦਾ ਆਨੰਦ ਲੈਂਦੇ ਹਾਂ। ਅਤੇ ਤੁਸੀਂ ਵੀ ਇਸ ਤਰ੍ਹਾਂ ਬਣਾਓ ਅਤੇ ਅੱਜ ਹੀ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਓ ਅਤੇ ਵੀਕਐਂਡ ਦਾ ਆਨੰਦ ਲਓ। ਅਗਲਾ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।